ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਾਤ ਅਭਿਮਾਨੀ ਹਿੰਦੂਆਂ ਦੀ ਵਿਰੋਧਤਾ। ਗੁਰੂ ਜੀ ਦੇ ਸਮੇਂ ਹਿੰਦੂਆਂ ਦਾ ਵਿਰੋਧ ਪਹਿਲਾਂ ਨਾਲੋਂ ਵੀ ਵੱਧ ਦੁਖਦਾਈ ਤੌਰ ਤੇ ਪ੍ਰਗਟ ਹੋਣ ਲੱਗ ਪਿਆ। ਜਦੋਂ ਸਿੱਖ ਗੁਰੂ ਜੀ ਦੇ ਗੋਬਿੰਦਵਾਲ ਦਰਸ਼ਨ ਕਰਕੇ ਆਪਣੇ ਘਰਾਂ ਨੂੰ ਮੁੜ ਕੇ ਜਾਂਦੇ ਸੀ ਤਾਂ ਉਹ ਐਵੇਂ ਗੱਲਾਂ ਕਰਦੇ ਸੀ ਕਿ ਗੁਰੂ ਜੀ ਨੇ ਇੱਕ ਨਵਾਂ ਧਰਮ ਪ੍ਰਗਟ ਕੀਤਾ ਹੈ ਤੇ ਜਾਤਾਂ-ਪਾਤਾਂ ਦਾ ਭਿੰਨ-ਭੇਦ ਮਿਟਾ ਦਿੱਤਾ ਹੈ। ਉਹਨਾਂ ਕੋਲ ਚੌਹਾਂ ਵਰਨਾਂ ਦੇ ਲੋਕੀਂ ਇੱਕੋ ਭਾਂਡੇ ਵਿੱਚ ਖਾਂਦੇ-ਪੀਂਦੇ ਨੇ ਤੇ ਬੜੇ ਪ੍ਰੇਮ ਨਾਲ ਇੱਕੋ ਤਰ੍ਹਾਂ ਦੀ ਪੂਜਾ ਕਰਦੇ ਨੇ। ਗੁਰੂ ਜੀ ਆਪਣੇ ਸਿੱਖਾਂ ਨੂੰ ਚਰਨਾਮ੍ਰਿਤ ਪਿਲਾਉਂਦੇ ਨੇ ਤੇ ਉਹਨਾਂ ਨੂੰ ਸਿੱਖਿਆ ਦਿੰਦੇ ਨੇ ਕਿ ਬੜੇ ਪ੍ਰੇਮ ਨਾਲ ਗਾਇਤਰੀ ਦੀ ਥਾਂ ਵਾਹਿਗੁਰੂ ਦਾ ਨਾਮ ਜਪੋ। ਜਦੋਂ ਖੱਤਰੀਆਂ ਤੇ ਬ੍ਰਾਹਮਣਾਂ ਨੇ, ਜਿਹੜੇ ਕਿ ਅਤੀ ਅਗਿਆਨੀ, ਅਧਰਮੀ ਤੇ ਆਪਣੀ ਜਾਤ ਦੇ ਅਭਿਮਾਨੀ ਸੀ, ਇਹ ਸਾਰੀਆਂ ਗੱਲਾਂ ਸੁਣੀਆਂ ਤਾਂ ਉਹ ਗੁਰੂ ਜੀ ਦਾ ਜਸ ਸਹਾਰ ਨਾ ਸਕੇ ਤੇ ਉਹ ਕਹਿਣ ਲੱਗੇ ਕਿ ਇਸ ਨੇ ਕਿੱਡਾ ਦੰਭ ਰਚ ਰੱਖਿਆ ਹੈ। ਉਹ ਸਾਰੇ ਹੀ ਇੱਕ ਦਿਨ ਇਕੱਠੇ ਹੋਏ ਤੇ ਇਸ ਸਿੱਟੇ ਤੇ ਪੁੱਜੇ ਕਿ ਭੈੜੀਆਂ ਗੱਲਾਂ ਗੁਰੂ ਜੀ ਨੇ ਨਵੀਆਂ ਪ੍ਰਚਲਿਤ ਕੀਤੀਆਂ ਨੇ। ਹੁਣ ਕੋਈ ਆਦਮੀ ਬ੍ਰਾਹਮਣਾਂ ਦਾ ਸਨਮਾਨ ਨਹੀਂ ਕਰੇਗਾ। ਤੇ ਖੱਤਰੀਆਂ ਦਾ ਧਰਮ ਤਾਂ ਬਿਲਕੁਲ ਨਸ਼ਟ ਹੋ ਗਿਆ। ਗੁਰੂ ਨੇ ਚੌਹਾਂ ਵਰਨਾਂ ਨੂੰ ਮਿਟਾ ਕੇ ਇੱਕ ਕਰ ਦਿੱਤਾ ਹੈ ਤੇ ਇਸ ਦਾ ਸਿੱਟਾ ਇਹ ਨਿਕਲਿਆ ਕਿ ਹਰ ਕੋਈ ਆਪਣੇ ਧਰਮ ਨੂੰ ਤਿਆਗ ਕੇ ਗਿਰ ਗਿਆ। ਸਾਰੇ ਲੋਕ ਇਕੱਠੇ ਖਾਂਦੇ ਨੇ, ਦੇਵਤਿਆਂ ਦੇ ਵੱਡ ਵਡੇਰਿਆਂ ਦੀ ਪੂਜਾ ਬੰਦ ਹੋ ਗਈ ਹੈ ਤੇ ਪੁਰਾਤਨ ਸਭ ਰੀਤਾਂ ਰਸਮਾਂ ਨਾਸ ਹੋ ਗਈਆਂ ਨੇ। ਸਾਡੇ ਕੋਲ ਹੁਣ ਕੇਵਲ ਇੱਕੋ ਹੀ ਉਪਾਅ ਹੈ ਕਿ ਅਸੀਂ ਬਾਦਸ਼ਾਹ ਕੋਲ ਜਾ ਕੇ ਫਰਿਆਦ ਕਰੀਏ ਤਾਂ ਜੋ ਬਾਦਸ਼ਾਹ ਅਜਿਹੀਆਂ ਨਵੀਆਂ ਬਣੀਆਂ ਹੋਈਆਂ ਰੀਤਾਂ ਨੂੰ ਬੰਦ ਕਰੇ। ਗੁਰੂ ਜੀ ਦੀ ਵਿਰੋਧਤਾ ਵਿੱਚ ਹਿੰਦੂਆਂ ਵਿੱਚ ਇੱਕ ਮਰਵਾਹਾ ਖੱਤਰੀ ਵੀ ਰਲ ਗਿਆ। ਉਸ ਮਰਵਾਹੇ ਨੂੰ ਵਪਾਰ ਤੇ ਸ਼ਾਹੂਕਾਰੀ ਵਿਵਹਾਰਾਂ ਦੇ ਲਾਭ ਲਈ ਪੁਰਾਣੇ ਭਰਮਾਂ ਨੂੰ ਕਾਇਮ ਰੱਖਣ ਵਿੱਚ ਫਾਇਦਾ ਸੀ। ਉਸ ਸਮੇਂ ਗੁਰੂ ਜੀ ਦੇ ਜ਼ੋਰ ਵਾਲੇ ਸਾਥੀ ਥੋੜ੍ਹੇ ਸੀ। ਗੁਰੂ ਜੀ ਦਾ ਇੱਕ ਪੁਰਾਣਾ ਮਿੱਤਰ ਤੇ ਸਿੱਖ ਗੋਵਿੰਦਾ ਮਰ ਚੁੱਕਾ ਸੀ ਤੇ ਉਸ ਦਾ ਪੁੱਤਰ ਕੁਸੰਗਤ ਵਿੱਚ ਵਿਗੜ ਕੇ ਗੁਰੂ ਜੀ ਦੇ ਵਿਰੋਧੀਆਂ ਨਾਲ ਜਾ ਮਿਲਿਆ ਸੀ। ਉਹ ਆਦਮੀ ਵੀ ਜਿਨ੍ਹਾਂ ਪਾਸੋਂ ਗੁਰੂ ਜੀ ਨੇ ਬਾਉਲੀ ਲਈ ਜ਼ਮੀਨ ਮੁੱਲ ਲਈ ਸੀ, ਉਹ ਮਹਾਰਾਜ ਦੇ ਵਿਰੋਧੀ ਹੋ ਗਏ। ਉਹ ਬ੍ਰਾਹਮਣਾਂ ਦੇ ਚੁੱਕੇ ਚੁਕਾਏ ਹੋਏ ਸੀ ਤੇ ਉਹ ਕਹਿਣ ਲੱਗੇ ਕਿ ਗੁਰੂ ਜੀ ਨੇ ਸਾਨੂੰ ਇਕਰਾਰ ਕੀਤੀ ਹੋਈ ਜ਼ਮੀਨ ਦੀ ਕੀਮਤ ਨਹੀਂ ਦਿੱਤੀ ਤੇ ਨਾਲੇ ਨਾ ਕੇਵਲ ਬੇਕਾਨੂੰਨੀ ਢੰਗ ਨਾਲ ਇਸ ਜ਼ਮੀਨ ਉੱਤੇ ਕਬਜ਼ਾ ਕਰ ਲਿਆ, ਸਗੋਂ ਧੱਕੇ ਨਾਲ ਸਾਨੂੰ ਗੁਰੂ ਜੀ ਨੇ ਸਾਡੇ ਘਰਾਂ ਵਿੱਚੋਂ ਵੀ ਕੱਢ ਦਿੱਤਾ।
ਮਰਵਾਹੇ ਨੇ ਇੱਕ ਨੌਕਰ ਰੱਖਿਆ, ਜਿਸ ਨੇ ਆਪਣੇ ਮੂੰਹ ਕਾਲਾ ਕਰਕੇ ਗੰਦੇ ਫਟੇ ਲੀਰਾਂ ਵਾਲੇ ਕੱਪੜੇ ਪਾ ਲਏ, ਤਾਂ ਜੋ ਇਸ ਮਾਮਲੇ ਸੰਬੰਧੀ ਬਾਦਸ਼ਾਹ ਕੋਲ ਜਾ ਕੇ ਪੁਕਾਰ ਕਰੇ। ਜਦ ਮਰਵਾਹਾ ਤੇ ਉਸ ਦਾ ਨੌਕਰ ਬਾਦਸ਼ਾਹ ਕੋਲ ਪੁਕਾਰ ਕਰਨ ਨੂੰ ਤੁਰ ਪਏ ਤਾਂ ਉਹਨਾਂ ਨੇ ਰਾਹ ਵਿੱਚ ਗੁਰੂ ਜੀ ਨੂੰ ਬਦਨਾਮ ਕਰਨ ਦਾ ਯਤਨ ਕੀਤਾ, ਪਰ ਉਹਨਾਂ ਨੂੰ ਕੋਈ ਸਫਲਤਾ ਨਾ ਹੋਈ, ਕਿਉਂਕਿ ਬਹੁਤ ਸਾਰੇ ਲੋਕੀ ਜਿਨ੍ਹਾਂ ਨੇ ਗੁਰੂ ਜੀ ਦੇ ਚਰਨਾਂ ਬਾਰੇ ਤੇ ਉਹਨਾਂ ਦੀਆਂ ਸ਼ਕਤੀਆਂ ਬਾਰੇ ਸੁਣਿਆ ਹੋਇਆ ਸੀ, ਉਹ ਮਰਵਾਹੇ ਤੇ ਉਸ ਦੇ ਨੌਕਰ ਨੂੰ ਆਪਣੇ ਪਿੰਡ ਵਿੱਚ ਰਹਿਣ ਨਹੀਂ ਸੀ ਦਿੰਦੇ। ਜਦੋਂ ਮਰਵਾਹਾ ਤੇ ਉਸ ਦਾ ਨੌਕਰ ਬਾਦਸ਼ਾਹੀ ਕਚਹਿਰੀ ਵਿੱਚ ਗਏ ਤਾਂ ਗੁਰੂ ਜੀ ਦੇ ਵਿਰੁੱਧ ਉਹਨਾਂ ਦੀ ਫਰਿਆਦ ਪੜ੍ਹ ਕੇ ਬਾਦਸ਼ਾਹ ਨੂੰ ਸੁਣਾਈ ਗਈ। ਬਾਦਸ਼ਾਹ ਦੀ ਕਚਹਿਰੀ ਵਿੱਚ ਗੁਰੂ ਜੀ ਦਾ ਇੱਕ ਮਿੱਤਰ ਪਠਾਨ ਸੀ। ਉਸ ਨੇ ਦੱਸਿਆ ਕਿ ਗੁਰੂ ਜੀ ਦੇ ਵਿਰੁੱਧ ਇਹ ਫਰਿਆਦ ਝੂਠੀ ਹੈ। ਉਸ ਪਠਾਨ ਨੇ ਨਾਲ ਹੀ ਬਾਦਸ਼ਾਹ ਨੂੰ ਉਹ ਗੱਲਾਂ ਚੇਤੇ ਕਰਾਈਆਂ ਜਿਨ੍ਹਾਂ ਕਰਕੇ ਬਾਦਸ਼ਾਹ ਨੂੰ ਵੀ ਉਵੇਂ ਹੀ ਮੰਨਣਾ ਪਿਆ ਤੇ ਬਾਦਸ਼ਾਹ ਨੇ ਆਪਣਾ ਫੈਸਲਾ ਦਿੱਤਾ। ਮੈਂ ਪਹਿਲੇ ਕਦੀ ਨਹੀਂ ਸੁਣਿਆ ਕਿ ਗੁਰੂ ਜੀ ਨੇ ਕਿਸੇ 'ਤੇ ਜ਼ੁਲਮ ਕੀਤਾ ਹੋਵੇ ਜਾਂ ਕਿਸੇ ਦੀ ਜਾਇਦਾਦ ਲੈਣ ਦਾ ਲੋਭ ਕੀਤਾ ਹੋਵੇ। ਮੈਂ ਗੁਰੂ ਜੀ ਦੇ ਲੰਗਰ ਵਾਸਤੇ ਪਿੰਡਾਂ ਨੂੰ ਪ੍ਰਵਾਨ ਕਰਨ ਲਈ ਉਹਨਾਂ ਨੂੰ ਮਸਾਂ-ਮਸਾਂ ਮਨਾਇਆ ਸੀ ਤੇ ਮੇਰਾ ਨਿਸ਼ਚਾ ਇਹ ਹੈ ਕਿ ਫਰਿਆਦੀ ਤੇ ਉਹਨਾਂ ਦੇ ਮੁਖਤਾਰ ਝੂਠ ਬੋਲਦੇ ਨੇ। ਇਹਨਾਂ ਆਦਮੀਆਂ ਨੂੰ ਮੇਰੀਆਂ ਅੱਖਾਂ ਤੋਂ ਦੂਰ ਕਰ ਦਿਓ। ਜਦ ਮਰਵਾਹਾ ਤੇ ਉਸ ਦਾ ਨੌਕਰ ਆਪਣਾ ਮਨੋਰਥ ਪੂਰਾ ਕੀਤੇ ਬਿਨਾਂ ਹੀ ਆਏ ਤਾਂ ਜੇਠਾ ਜੀ ਨੇ ਸ਼ਬਦ ਉਚਾਰਿਆ। ਫਿਰ ਬ੍ਰਾਹਮਣਾਂ ਨੇ ਆਪਣੀ ਖਾਸ ਫਰਿਆਦ ਗੁਰੂ ਜੀ ਦੇ ਵਿਰੁੱਧ ਤਿਆਰ ਕੀਤੀ ਤੇ ਉਹ ਇਹ ਸੀ ਕਿ ਹਜ਼ੂਰ ਬਾਦਸ਼ਾਹ ਸਲਾਮਤ ਹੀ ਸਾਡੀਆਂ ਰੀਤਾਂ ਦੇ ਰੱਖਿਅਕ ਨੇ ਤੇ ਸਾਡੇ ਦੁੱਖਾਂ ਨੂੰ ਦੂਰ ਕਰਨ ਵਾਲੇ ਨੇ। ਹਰ ਇੱਕ ਆਦਮੀ ਨੂੰ ਆਪਣਾ ਧਰਮ ਪਿਆਰਾ ਹੈ। ਗੋਬਿੰਦਵਾਲ ਦੇ ਰਹਿਣ ਵਾਲੇ ਗੁਰੂ ਅਮਰਦਾਸ ਜੀ ਨੇ ਹਿੰਦੂਆਂ ਦੀਆਂ ਧਾਰਮਿਕ ਭਾਈਚਾਰਕ ਰਸਮਾਂ ਛੱਡ ਦਿੱਤੀਆਂ ਨੇ ਤੇ ਚੌਹਾਂ ਵਰਨਾਂ ਦੇ ਭਿੰਨ ਭੇਦ ਮਿਟਾ ਦਿੱਤੇ ਨੇ। ਇਹੋ ਜਿਹੀ ਧਰਮ ਦੀ ਹਾਨੀ ਪਹਿਲਾਂ ਚੌਹਾਂ ਯੁੱਗਾਂ ਵਿੱਚ ਕਦੀ ਨਹੀਂ ਹੋਈ ਸੀ। ਅੱਜ ਕੱਲ੍ਹ ਸੰਧਿਆ ਵੀ ਨਹੀਂ ਸੀ ਜਾਂਦੀ, ਨਾ ਗਾਇਤਰੀ ਪੜ੍ਹੀ ਜਾਂਦੀ ਹੈ, ਨਾ ਕੋਈ ਪਿੱਤਰਾਂ ਨੂੰ ਪਾਣੀ ਦਿੰਦਾ, ਨਾ ਤੀਰਥ ਯਾਤਰਾ ਕਰਦਾ, ਨਾ ਕੋਈ ਕਿਰਿਆ ਕਰਮ ਕਰਦਾ ਤੇ ਨਾ ਹੀ ਮੂਰਤੀ ਪੂਜਾ ਤੇ ਨਾ ਹੀ ਠਾਕਰ ਸਾਲਗਿਰਾਮ ਦੀ ਪੂਜਾ ਹੁੰਦੀ ਹੈ। ਗੁਰੂ ਜੀ ਨੇ ਇਹ ਸਭ ਕੁਝ ਛੁਡਵਾ ਦਿੱਤਾ ਹੈ ਤੇ ਰਾਮ ਦੀ ਥਾਂ ਵਾਹਿਗੁਰੂ ਦਾ ਜਾਪ ਸ਼ੁਰੂ ਕਰਾ ਦਿੱਤਾ ਹੈ। ਹੁਣ ਕੋਈ ਵੇਦਾਂ ਤੇ ਸਮ੍ਰਿਤੀਆਂ ਅਨੁਸਾਰ ਨਹੀਂ ਚੱਲਦਾ। ਗੁਰੂ ਜੀ ਜੋਗੀਆਂ, ਜਤੀਆਂ, ਬ੍ਰਾਹਮਣਾਂ ਦਾ ਸਤਿਕਾਰ ਨਹੀਂ ਕਰਦੇ, ਨਾ ਉਹ ਆਪ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਨੇ, ਸਗੋਂ ਆਪਣੇ ਸਿੱਖਾਂ ਨੂੰ ਵੀ ਅੱਗੋਂ ਸਦਾ ਲਈ ਅਜਿਹਾ ਕਰਨੋਂ ਰੋਕਦੇ ਨੇ। ਗੁਰੂ ਜੀ ਆਪਣੇ ਮੰਨਣ ਵਾਲਿਆਂ ਨੂੰ ਇੱਕ ਪੰਗਤ ਵਿੱਚ ਬਿਠਾਉਂਦੇ ਨੇ ਤੇ ਉਹਨਾਂ ਨੂੰ ਜਾਤ ਪਾਤ ਦੇ ਭੇਦ ਤੋਂ ਬਿਨਾਂ ਹੀ ਆਪਣੇ ਲੰਗਰ ਵਿੱਚ ਇਕੱਠਿਆਂ ਲੰਗਰ ਛਕਾਉਂਦੇ ਨੇ, ਭਾਵੇਂ ਉਹ ਜੱਟ, ਮੁਸਲਮਾਨ, ਬ੍ਰਾਹਮਣ, ਖੱਤਰੀ ਚੂਹੜੇ, ਨਾਈ, ਛੀਂਬੇ, ਮਾਸੀ ਜਾਂ ਤਰਖਾਣ ਹੋਣ। ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਹਜ਼ੂਰ ਗੁਰੂ ਜੀ ਨੂੰ ਹੁਣ ਰੋਕਣ, ਨਹੀਂ ਤਾਂ ਪਿੱਛੋਂ ਰੋਕਣਾ ਬਹੁਤ ਔਖਾ ਹੋ ਜਾਏਗਾ। ਰੱਬ ਕਰੇ ਹਜ਼ੂਰ ਦਾ ਧਰਮ ਤੇ ਬਾਦਸ਼ਾਹੀ ਵਧੇ ਫੁੱਲੇ ਤੇ ਦੁਨੀਆ ਵਿੱਚ ਫੈਲੇ। ਇਸ ਫਰਿਆਦ ਮਗਰੋਂ ਬਾਦਸ਼ਾਹ ਨੇ ਫੈਸਲਾ ਕੀਤਾ ਕਿ ਗੁਰੂ ਜੀ ਨੂੰ ਬੁਲਾਇਆ ਜਾਵੇ ਤੇ ਉਹਨਾਂ ਨੂੰ ਉਹਨਾਂ ਦੋਸ਼ ਲਾਉਣ ਵਾਲਿਆਂ ਦੇ ਸਾਹਮਣੇ ਕੀਤਾ ਜਾਵੇ। ਇਸ ਲਈ ਬਾਦਸ਼ਾਹ ਨੇ ਇੱਕ ਵੱਡੇ ਕਾਰਦਾਰ ਨੂੰ ਗੋਬਿੰਦਵਾਲ ਘੱਲਿਆ ਤਾਂ ਜੋ ਉਹ ਗੁਰੂ ਜੀ ਦੇ ਪਾਸ ਬੇਨਤੀ ਕਰਕੇ ਉਹਨਾਂ ਨੂੰ ਸੱਦ ਕੇ ਲੈ ਕੇ ਆਵੇ। ਬਾਦਸ਼ਾਹ ਦਾ ਸੱਦਾ ਅੱਜ-ਕੱਲ੍ਹ ਦੀ ਕਚਹਿਰੀ ਦੀ ਨਿਰਦਈ ਹੁਕਮਨਾਮਾ ਨਹੀਂ ਸੀ ਪਈ ਇਸ ਤੋਂ ਖੁੰਝਣਾ ਨਹੀਂ ਹੋਵੇਗਾ, ਸਗੋਂ ਇਹ ਸੀ ਕਿ ਮਹਾਰਾਜ ਕਿਰਪਾ ਕਰਕੇ ਮੈਨੂੰ ਆਪਣਾ ਦੀਦਾਰ ਬਖ਼ਸ਼ੋ। ਉਸ ਬਾਦਸ਼ਾਹੀ ਕਾਰਦਾਰ ਨੇ ਗੁਰੂ ਜੀ ਨੂੰ ਉਹਨਾਂ ਦੇ ਵਿਰੁੱਧ ਬ੍ਰਾਹਮਣਾਂ ਖੱਤਰੀਆਂ ਦੇ ਲਾਏ ਦੋਸ਼ ਦੱਸੇ। ਗੁਰੂ ਜੀ ਕਹਿਣ ਲੱਗੇ, ਅਸੀਂ ਇੰਨੇ ਬਿਰਧ ਹਾਂ ਕਿ ਕਿਤੇ ਜਾ ਨਹੀਂ ਸਕਦੇ। ਸਾਡਾ ਪੁੱਤਰ ਮੋਹਨ ਵਾਹਿਗੁਰੂ ਦੇ ਧਿਆਨ ਵਿੱਚ ਮਗਨ ਰਹਿੰਦਾ ਤੇ ਸਾਡਾ ਦੂਜਾ ਪੁੱਤਰ ਮੋਹਰੀ ਕਹਿੰਦਾ ਕਿ ਮੈਂ ਕਦੀ ਕਚਹਿਰੀ ਨਹੀਂ ਵੇਖੀ। ਜੇਠਾ ਜੀ ਨੇ ਉਹ ਜਾ ਕੇ ਬਾਦਸ਼ਾਹ ਨਾਲ ਮੁਲਾਕਾਤ ਕਰਨਗੇ। ਗੁਰੂ ਜੀ ਨੇ ਭਾਈ ਜੇਠਾ ਜੀ ਨੂੰ ਉਪਦੇਸ਼ ਦਿੱਤਾ ਕਿ ਤੁਸੀਂ ਸਾਡੇ ਵੱਲੋਂ ਕਚਹਿਰੀ ਵਿੱਚ ਜਾਓ। ਗੁਰੂ ਅਮਰਦਾਸ ਜੀ ਨੇ ਜੇਠਾ ਜੀ ਨੂੰ ਗਲ ਨਾਲ ਲਾ ਕੇ ਇਹ ਹੁਕਮ ਕੀਤਾ ਕਿ ਤੁਸੀਂ ਮੇਰਾ ਹੀ ਸਰੂਪ ਹੋ। ਗੁਰੂ ਨਾਨਕ ਦੇਵ ਜੀ ਤੁਹਾਡੇ ਅੰਗ ਸੰਗ ਨੇ। ਤੁਹਾਡੇ ਸਾਹਮਣੇ ਕੋਈ ਠਹਿਰ ਨਹੀਂ ਸਕੇਗਾ। ਖੱਤਰੀ ਬ੍ਰਾਹਮਣ ਜਿਨ੍ਹਾਂ ਨੇ ਵੀ ਪੁਕਾਰ ਕੀਤੀ ਹੈ, ਉਹ ਸਾਰੇ ਅਗਿਆਨੀ ਤੇ ਝੂਠੇ ਨੇ। ਸਾਰੇ ਪ੍ਰਸ਼ਨ ਜੋ ਤੁਹਾਡੇ ਤੇ ਕੀਤੇ ਜਾਣ, ਉਹਨਾਂ ਦਾ ਸੱਚ-ਸੱਚ ਉੱਤਰ ਦੇਵੋ। ਕੋਈ ਸੰਗਣਾ ਨਹੀਂ ਤੇ ਕਿਸੇ ਤੋਂ ਡਰਨਾ ਨਹੀਂ। ਜੇਕਰ ਕੋਈ ਔਖਾ ਪ੍ਰਸ਼ਨ ਕੀਤਾ ਜਾਵੇ ਤਾਂ ਤੁਹਾਨੂੰ ਉਸ ਦਾ ਉੱਤਰ ਨਾ ਔੜੇ ਤਾਂ ਗੁਰੂ ਦਾ ਧਿਆਨ ਕਰੋ ਤੇ ਫਿਰ ਤੁਸੀਂ ਯੋਗ ਉੱਤਰ ਦੇ ਸਕੋਗੇ। ਗੁਰੂ ਨਾਨਕ ਦੇਵ ਜੀ ਦੀ ਸੱਚੀ ਸਿੱਖਿਆ ਨੂੰ ਕਚਹਿਰੀ ਦੇ ਸਾਹਮਣੇ ਸੱਚ ਸਾਬਤ ਕਰਕੇ ਵਿਖਾਓ। ਝੂਠ ਸੱਚ ਦੇ ਸਾਹਮਣੇ ਖਲੋ ਨਹੀਂ ਸਕਦਾ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, ਕੂੜ ਨਿਖੁੱਟੇ ਨਾਨਕਾ ਓੜਕ ਸੱਚੀ ਰਹੀ। ਇਹ ਉਪਦੇਸ਼ ਲੈ ਕੇ ਜੇਠਾ ਜੀ ਗੁਰੂ ਜੀ ਦੇ ਚਰਨਾਂ ਤੇ ਢਹਿ ਪਏ ਤੇ ਕਹਿਣ ਲੱਗੇ ਕਿ ਹੇ ਮੇਰੇ ਸੁਆਮੀ ਜੀ, ਮੈਂ ਆਪ ਕੁਝ ਨਹੀਂ ਜਾਣਦਾ। ਕੇਵਲ ਆਪ ਦੇ ਦਰਸ਼ਨ ਹੀ ਮੇਰੀ ਸ਼ਾਮ ਤੇ ਸ਼ਾਮ ਦੀ ਅਰਦਾਸ ਹੈ। ਮੇਰਾ ਧਿਆਨ ਸਦਾ ਆਪ ਵੱਲ ਰਹੇਗਾ। ਜੋ ਆਪ ਜੀ ਨੇ ਹੁਕਮ ਕੀਤਾ ਮੈਂ ਉਹੀ ਕਰਾਂਗਾ। ਤਾਂ ਗੁਰੂ ਜੀ ਨੇ ਪਿਆਰ ਨਾਲ ਉਹਨਾਂ ਦੀ ਪਿੱਠ ਉੱਤੇ ਥਾਪੀ ਦਿੱਤੀ ਤੇ ਪੰਜ ਭਰੋਸੇ ਵਾਲੇ ਸਿੱਖ ਨਾਲ ਦੇ ਕੇ ਭਾਈ ਜੇਠਾ ਜੀ ਨੂੰ ਤੋਰ ਦਿੱਤਾ।